ਹੈ ਤੁਹਾਡਾ ਸਭ ਦਾ ਮੇਰੇ ਚੈਨਲ Bandhna rani Prabhu kirpa ਵਿੱਚ। ਅੱਜ ਮੈਂ ਤੁਹਾਡੇ ਨਾਲ ਆਪਣੇ ਕੁਝ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ ਕਿ ਕਿਸ ਪ੍ਰਕਾਰ ਸਾਡੇ ਸੱਭਿਆਚਾਰ ਦਾ, ਸਾਡੇ ਪਿੰਡਾਂ ਦਾ ਜਿਹੜਾ ਮੁਹਾਂਦਰਾ ਹੈ, ਉਹ ਬਦਲ ਰਿਹਾ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਪਿੰਡਾਂ ਵਿੱਚ ਲੋਕ ਬੜੇ ਹੀ ਮੋਹ ਪਿਆਰ ਦੀ ਭਾਵਨਾ ਨਾਲ ਲਬਰੇਜ਼ ਸਨ। ਹਰ ਪਿੰਡ ਦੀ ਆਪਣੀ ਇੱਕ ਵੱਖਰੀ ਨੁਹਾਰ ਹੁੰਦੀ ਸੀ। ਪਿੰਡ ਦੇ ਅੰਦਰ ਵੜਦਿਆਂ ਹੀ ਇਹ ਅਹਿਸਾਸ ਹੋ ਜਾਂਦਾ ਸੀ ਕਿ ਪਿੰਡ ਦੀ ਆਪਣੀ ਹੀ ਇੱਕ ਵਿਲੱਖਣ ਰੌਣਕ ਅਤੇ ਖੁਸ਼ਹਾਲੀ ਹੈ। ਜਦੋਂ ਇਸ ਰੌਣਕ, ਖੁਸ਼ਹਾਲੀ ਦਾ, ਪਿਆਰ ਮੁਹੱਬਤ ਦਾ ਅਤੇ ਅਪਣੱਤ ਦਾ ਸੰਜੋਗ ਹੁੰਦਾ ਤਾਂ ਕਿਸੇ ਖਿੱਤੇ ਦਾ ਵਿਸ਼ੇਸ਼ ਸੱਭਿਆਚਾਰਕ ਭਾਈਚਾਰਾ ਹੋਂਦ ਵਿੱਚ ਆਉਂਦਾ ਹੈ। ਪਿੰਡਾਂ ਦੇ ਵਿੱਚ ਲੋਕਾਂ ਵਿੱਚ ਨਾ ਕੇਵਲ ਭਾਈਚਾਰਕ ਸਾਂਝ ਹੁੰਦੀ ਹੈ, ਸਗੋਂ ਇਹਨਾਂ ਲੋਕਾਂ ਦੀ ਤੰਦਰੁਸਤ ਸੋਚ ਅਤੇ ਸਮਰੱਥਾ ਵੀ ਹੁੰਦੀ ਹੈ। ਕਿਸੇ ਇੱਕ ਵਿਅਕਤੀ ਜਾਂ ਘਰ ਦੀ ਔਖ ਸੌਖ ਸਮੁੱਚੇ ਪਿੰਡ ਦੀ ਔਖ ਸੌਖ ਸਮਝੀ ਜਾਂਦੀ ਸੀ। ਲੋਕਾਂ ਦੇ ਮਨਾਂ ਵਿੱਚ ਇੱਕ ਦੂਜੇ ਦੇ ਪ੍ਰਤੀ ਪੈਦਾ ਹੋਈ ਚਿੰਤਾ ਉਹਨਾਂ ਨੂੰ ਏਕਤਾ ਦੀ ਲੜੀ ਵਿੱਚ ਪਰੋਈ ਰੱਖਦੀ ਸੀ। ਪਰ ਜੇ ਅਸੀਂ ਅੱਜ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਵਿਸ਼ਵੀਕਰਨ ਦੇ ਪ੍ਰਭਾਵ ਅਧੀਨ ਉਹ ਦੁੱਖ ਸੁੱਖ ਵਾਲੀ ਸਾਂਝ ਜਿਵੇਂ ਗਾਇਬ ਹੋ ਚੁੱਕੀ ਲੱਗਦੀ ਹੈ। ਜਿਹੜਾ ਲੋਕਾਂ ਵਿੱਚ ਦੁੱਖ ਦਰਦ, ਚੰਗਾ ਮਾੜਾ ਵਕਤ ਅਤੇ ਖੁਸ਼ੀ ਗਮੀ ਦੇ ਸਮੇਂ ਸਾਂਝ ਹੁੰਦੀ ਸੀ, ਹੁਣ ਉਹ ਪਿੰਡਾਂ ਵਿੱਚ ਉਸਦੀ ਅਣਹੋਂਦ ਨਜ਼ਰ ਆਉਂਦੀ ਹੈ। ਪੰਜਾਬੀ ਪਿੰਡਾਂ ਵਿੱਚ ਜੇਕਰ ਲੋਕਾਂ ਵਿੱਚ ਆਪਸੀ ਨਿੱਘ ਦਾ ਰਿਸ਼ਤਾ ਸੀਗਾ, ਉਹ ਆਪਸੀ ਅੜਾਂ ਥੁੜਾਂ, ਅਮੀਰੀ ਗਰੀਬੀ ਦੀਆਂ ਭਾਈਵਾਲੀਆਂ ਕਰਕੇ ਸੀ। ਇਹੀ ਵਿਕਸਿਤ ਹੋਈ ਸਾਂਝ ਕਿਸੇ ਵੇਲੇ ਲੋਕਾਂ ਦੇ ਮਨਾਂ ਅੰਦਰ ਪਨਪੀ ਅਤੇ ਵਿਕਸਿਤ ਹੋਈ ਸੀ। ਜੇਕਰ ਇਸ ਨੂੰ ਲੋਕਾਂ ਦੀ ਸਾਰੀ ਉਮਰ ਦੀ ਖੱਟੀ ਹੋਈ ਸੱਭਿਆਚਾਰਕ ਭਾਈਚਾਰਕ ਕਮਾਈ ਵੀ ਕਹਿ ਦਿੱਤਾ ਜਾਵੇ ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ। ਜਿੱਥੇ ਭਾਈਚਾਰਕ ਸਾਂਝ ਮਨੁੱਖ ਨੂੰ ਸੰਪੂਰਨਤਾ, ਸੁੰਦਰਤਾ ਅਤੇ ਸੁਚੱਜਤਾ ਨਾਲ ਭਰ ਦਿੰਦੀ ਹੈ, ਉੱਥੇ ਇਸ ਦੀ ਅਣਹੋਂਦ ਮਨੁੱਖੀ ਜੀਵਨ ਵਿੱਚ ਅਜਿਹਾ ਉਜਾੜ ਲਿਆ ਦਿੰਦੀ ਹੈ, ਅਜਿਹਾ ਉਜਾੜ ਭਰ ਦਿੰਦੀ ਹੈ, ਜਿੱਥੇ ਮਨੁੱਖ ਤਾਂ ਕੀ ਪਸ਼ੂਆਂ ਦਾ ਵਿਚਰਨਾ ਵੀ ਅਸੰਭਵ ਪ੍ਰਤੀਤ ਹੁੰਦਾ ਹੈ। ਇਸ ਭਾਈਚਾਰਕ ਸਾਂਝ ਵਿੱਚ ਜਦੋਂ ਮਨੁੱਖ ਆਪਣੇ ਆਪ ਨੂੰ ਭਰਿਆ ਭਰੂਣਿਆ ਮਹਿਸੂਸ ਕਰਦਾ ਹੈ ਤਾਂ ਉਹ ਦੁੱਖਾਂ ਵਿੱਚ ਵੀ ਹੱਸਦਾ ਹੈ ਅਤੇ ਗਾਉਂਦਾ ਹੋਇਆ ਖੁਸ਼ਹਾਲ ਜੀਵਨ ਜਿਉਂਦਾ ਹੈ। ਸਾਡੇ ਸੰਯੁਕਤ ਪਰਿਵਾਰਕ ਸਿਸਟਮ ਨੂੰ ਖੋਰਾ ਲਾਉਣ ਵਾਲਾ ਸਾਡਾ ਪੱਛਮੀ ਸੱਭਿਆਚਾਰ ਹੈ, ਪੱਛਮੀ ਪ੍ਰਭਾਵ ਹੈ। ਇਸ ਸੰਬੰਧੀ ਇੱਕ ਲੇਖਕ ਨੇ, ਜਗੀਰ ਸਿੰਘ ਨੂਰ ਨੇ ਇੱਕ ਕਥਨ ਕੀਤਾ ਜੋ ਕਿ ਬਹੁਤ ਹੀ ਵਾਚਣਯੋਗ ਹੈ ਕਿ ਸੰਯੁਕਤ ਪਰਿਵਾਰ ਦੀ ਰਵਾਇਤ ਪੰਜਾਬ ਵਿੱਚ ਵਧੇਰੇ ਪ੍ਰਚਲਿਤ ਰਹੀ ਹੈ। ਇਕਹਿਰਾ ਪਰਿਵਾਰ ਸਿਸਟਮ ਵਧੇਰੇ ਕਰਕੇ ਪੱਛਮੀ ਪ੍ਰਭਾਵ ਸਦਕਾ ਹੀ ਪ੍ਰਚਲਿਤ ਹੋਇਆ ਹੈ।
ਪਿੰਡ ਦੇ ਲੋਕਾਂ ਦਾ ਸੱਥਾਂ ਵਿੱਚ ਮਿਲ ਜੁਲ ਕੇ ਬੈਠਣਾ, ਖੁੰਢਾਂ 'ਤੇ ਹੁੰਦੀਆਂ ਚਰਚਾਵਾਂ ਅਤੇ ਇੱਕ ਦੂਜੇ ਦੇ ਦੁੱਖ ਸੁੱਖ ਫੋਲਣੇ ਮਨੁੱਖ ਨੂੰ ਅਥਾਹ ਸ਼ਕਤੀ ਅਤੇ ਖੇੜੇ ਨਾਲ ਭਰਪੂਰ ਕਰ ਦਿੰਦਾ ਸੀ। ਇਸ ਦੇ ਨਾਲ ਹੀ ਮਨੁੱਖ ਦੇ ਮਨ ਦੇ ਸਮੁੰਦਰ ਨੂੰ ਵੀ ਸ਼ਾਂਤ ਕਰ ਦਿੰਦਾ ਸੀ। ਪਿੰਡ ਦੇ ਲੋਕਾਂ ਦਾ ਵਿਭਿੰਨ ਮੌਕਿਆਂ 'ਤੇ ਜੋ ਮੇਲ ਮਿਲਾਪ ਪੈਦਾ ਹੁੰਦਾ, ਉਹਨਾਂ ਦੇ ਪਿਆਰ ਦੀਆਂ ਤੰਦਾਂ ਨੂੰ ਹੋਰ ਜ਼ਿਆਦਾ ਗਹਿਰਾਈ ਬਖਸ਼ਦਾ ਸੀ। ਜੇਕਰ ਕਿਸੇ ਦੀ ਧੀ ਭੈਣ ਦਾ ਸਾਹਾ ਹੁੰਦਾ ਤਾਂ ਸਾਰੇ ਪਿੰਡ ਦੀ ਰੋਟੀ ਪਹਿਲੇ ਸਮਿਆਂ ਵਿੱਚ ਇੱਕੋ ਥਾਂ ਪੱਕਦੀ ਸੀ। ਸਾਰੇ ਮਿਲ ਜੁਲ ਕੇ ਵਿਆਹ ਸ਼ਾਦੀ ਵਿੱਚ ਹੱਥ ਵਟਾਉਂਦੇ ਸਨ। ਪਰ ਜੇ ਅੱਜ ਦੇ ਵਿਆਹ ਸ਼ਾਦੀਆਂ ਦੀ ਗੱਲ ਕਰੀਏ ਤਾਂ ਵਿਸ਼ਵੀਕਰਨ ਦੇ ਪ੍ਰਧਾ ਪ੍ਰਭਾਵ ਅਧੀਨ ਪਿੰਡਾਂ ਵਿੱਚ ਹਾਲਾਤ ਪਹਿਲਾਂ ਨਾਲੋਂ ਬਿਲਕੁਲ ਹੀ ਉਲਟ ਹੋ ਗਏ ਹਨ। ਬਰਾਤ ਜਿੱਥੇ ਸੱਤ ਸੱਤ ਦਿਨ ਪਹਿਲਾਂ ਢੁੱਕ ਜਾਇਆ ਕਰਦੀ ਸੀ, ਉੱਥੇ ਅੱਜ ਕੱਲ੍ਹ ਸਭ ਕੁਛ ਬਿਲਕੁਲ ਹੀ ਬਦਲ ਗਿਆ। ਸਾਡੇ ਸੱਭਿਆਚਾਰ ਦਾ ਮੁਹਾਂਦਰਾ ਬਿਲਕੁਲ ਬਦਲ ਚੁੱਕਿਆ। ਬਰਾਤ ਸਵੇਰੇ ਜਾ ਕੇ ਸ਼ਾਮ ਨੂੰ ਆ ਜਾਂਦੀ ਹੈ। ਕਈ ਪਿੰਡਾਂ ਵਿੱਚ ਤਾਂ ਰਾਤ ਦੇ ਵਿਆਹ ਨੂੰ ਵੀ ਤਰਜੀਹ ਦਿੱਤੀ ਜਾਣ ਲੱਗ ਪਈ ਹੈ। ਵਿਆਹ ਪਹਿਲਾਂ ਦੀ ਤਰ੍ਹਾਂ ਘਰਾਂ ਵਿੱਚ ਨਾ ਹੋ ਕੇ ਮੈਰਿਜ ਪੈਲਸਾਂ ਵਿੱਚ ਹੋਣ ਲੱਗ ਪਏ ਹਨ। ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਸੇ ਦੇ ਘਰ ਵਿਆਹ ਹੁੰਦਾ ਸੀ ਤਾਂ ਵਿਆਹ ਤੋਂ ਇੱਕੀ ਦਿਨ ਪਹਿਲਾਂ ਲੋਕ ਗੀਤ ਗਾਉਣਾ ਸ਼ੁਰੂ ਕਰ ਦਿੰਦੇ ਸੀ। ਜੇ ਮੁੰਡੇ ਦਾ ਵਿਆਹ ਹੁੰਦਾ ਤਾਂ ਘੋੜੀਆਂ ਗਾਈਆਂ ਜਾਂਦੀਆਂ ਅਤੇ ਕੁੜੀ ਦਾ ਵਿਆਹ ਹੁੰਦਾ ਤਾਂ ਸੁਹਾਗ ਗਾਏ ਜਾਂਦੇ ਸੀ। ਕੁੜੀ ਦੇ ਵਿਆਹ ਵੇਲੇ ਜਦੋਂ ਫੇਰੇ ਹੁੰਦੇ ਤਾਂ ਆਮ ਤੌਰ 'ਤੇ ਪਹਿਲੇ ਸਮੇਂ ਵਿੱਚ ਸਿੱਖਿਆ ਜ਼ਰੂਰ ਪੜ੍ਹੀ ਜਾਂਦੀ ਸੀ, ਜਿਸ ਦਾ ਮੁੱਖ ਉਦੇਸ਼ ਸੀ ਸਹੁਰੇ ਜਾਣ ਵਾਲੀ ਕੁੜੀ ਨੂੰ ਇੱਕ ਚੰਗਾ ਸੰਦੇਸ਼ ਦੇਣਾ ਅਤੇ ਮੁੰਡੇ ਦੇ ਵਿਆਹ 'ਤੇ ਸਿਹਰਾ ਪੜ੍ਹਨਾ ਅਤੇ ਛਪਵਾ ਕੇ ਰਿਸ਼ਤੇਦਾਰਾਂ ਨੂੰ ਵੰਡਣ ਦਾ ਬਹੁਤ ਰਿਵਾਜ਼ ਹੁੰਦਾ ਸੀ। ਇਸ ਸਿਹਰੇ ਵਿੱਚ ਵਿਆਹੇ ਜਾਣ ਵਾਲੇ ਮੁੰਡੇ ਨੂੰ ਵਿਵਾਹਿਤ ਜੀਵਨ ਸਹੀ ਢੰਗ ਨਾਲ ਜਿਉਣ ਲਈ ਕੁਝ ਨਸਈ ਨਸੀਹਤਾਂ ਦਿੱਤੀਆਂ ਜਾਂਦੀਆਂ ਸਨ। ਇਹ ਸਿਹਰਾ ਆਮ ਤੌਰ 'ਤੇ ਮੁੰਡੇ ਦੀ ਘੋੜੀ ਚੜ੍ਹਨ ਦੀ ਰਸਮ ਵੇਲੇ ਹੀ ਗਾਇਆ ਜਾਂਦਾ ਸੀ। ਜਿੱਥੇ ਵਿਆਹਾਂ ਵਿੱਚ ਪਹਿਲੇ ਸਮੇਂ ਵਿੱਚ ਬੰਬੀਹੇ ਬੁਲਾਏ ਜਾਂਦੇ ਸੀ, ਨਾਨਕੇ ਮੇਲ ਦੀ ਪ੍ਰਧਾਨਗੀ ਹੁੰਦੀ ਸੀ। ਮਾਮੀ ਮੇਲਣ ਬਣ ਕੇ ਜਾਗੋ ਚੁੱਕਦੀ ਸੀ ਅਤੇ ਛੱਜ ਕੁੱਟੇ ਜਾਂਦੇ ਸੀ। ਨਾਨਕਿਆਂ ਅਤੇ ਦਾਦਕਿਆਂ ਵੱਲੋਂ ਸਿੱਠਣੀਆਂ ਗਾ ਕੇ ਇੱਕ ਦੂਜੇ ਦੀ ਰੜੇ ਭੰਬੀਰੀ ਬੁਲਾਈ ਜਾਂਦੀ ਸੀ। ਕਹਿੰਦੇ ਸੀ, ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਡੱਡੂ ਖਿਡਾਵਣ ਆਈਆਂ ਨੀ ਗੁੱਡੋ ਤੇਰੀਆਂ ਦਾਦਕੀਆਂ। ਖਾਧੀਆਂ ਸੀ ਖੀਲਾਂ, ਜੰਮੀਆਂ ਸੀ ਈਲਾਂ, ਆਕਾਸ਼ੀ ਭੌਂਦੀਆਂ ਨੀ ਗੁੱਡੋ ਤੇਰੀਆਂ ਨਾਨਕੀਆਂ। ਨਾਨਕੀਆਂ ਦਾਦਕਿਆਂ ਨੂੰ ਸਿੱਠਣੀਆਂ ਦਿੰਦੀਆਂ ਨੇ ਅਤੇ ਦਾਦਕਿਆਂ ਵੱਲੋਂ ਨਾਨਕਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਨਾਨਕਾ ਮੇਲ ਦੀ ਖਾਸ ਸਰਦਾਰੀ ਹੁੰਦੀ, ਉਸ ਉੱਥੇ ਦਾਦਕਾ ਪਰਿਵਾਰ ਵੀ ਕਿਤੇ ਘੱਟ ਨਹੀਂ ਹੁੰਦਾ ਸੀ। ਇਸ ਦੇ ਨਾਲ ਨਾਲ ਜੇਕਰ ਪਿੰਡ ਵਿੱਚ ਕਿਸੇ ਕੁੜੀ ਦੇ ਪੇਕਿਆਂ ਤੋਂ ਬਰਾਤ ਆਉਂਦੀ ਤਾਂ ਕੁੜੀ ਨੂੰ ਬਰਾਤੀਆਂ ਦੁਆਰਾ ਪੱਤਲ ਦੇਣ ਦਾ ਬੜਾ ਰਿਵਾਜ਼ ਹੁੰਦਾ ਸੀ। ਇਸ ਪੱਤਲ ਵਿੱਚ ਮਿਠਾਈ ਅਤੇ ਪੈਸੇ ਰੱਖ ਕੇ ਦਿੱਤੇ ਜਾਂਦੇ ਸਨ। ਪਰ ਅੱਜ ਦੇ ਵਿਸ਼ਵੀਕਰਨ ਦੇ ਪ੍ਰਧਾਨ ਅਧੀਨ ਲੋਕਾਂ ਦੇ ਮਨਾਂ ਅੰਦਰ ਬੇਗਾਨਗੀ ਬਹੁਤ ਵੱਧ ਗਈ ਹੈ। ਪੂੰਜੀ ਦੇ ਗਲਬੇ ਨੇ ਸਾਡੇ ਪੁਰਾਤਨ ਸੱਭਿਆਚਾਰ ਨੂੰ ਬੜੀ ਢਾਹ ਲਾਈ ਹੈ ਅਤੇ ਇਹ ਸਾਨੂੰ ਸਾਫ਼ ਨਜ਼ਰ ਆ ਰਿਹਾ ਹੈਗਾ। ਮੌਤ ਦੇ ਸਮੇਂ ਅਲੂਣੀਆਂ ਪਾਈਆਂ ਜਾਂਦੀਆਂ ਸੀ ਅਤੇ ਕੀਰਨੇ ਪਾਏ ਜਾਂਦੇ ਸੀ। ਇਹਨਾਂ ਰਾਹੀਂ ਮਰਨ ਵਾਲੇ ਦੇ ਗੁਣਾਂ ਔਗਣਾਂ ਦੇ ਨਾਲ ਨਾਲ ਉਹਨਾਂ ਦੀ ਮੌਤ ਦੇ ਰੁਦਨ ਨੂੰ ਵੀ ਪੇਸ਼ ਕੀਤਾ ਜਾਂਦਾ ਸੀ। ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੇ ਘਰ ਭਾਵੇਂ ਕੱਚੇ ਹੁੰਦੇ ਸੀ ਅਤੇ ਵੱਡੇ ਹੁੰਦੇ ਸੀ, ਪਰਿਵਾਰ ਵੀ ਬੜੇ ਸੰਯੁਕਤ ਹੁੰਦੇ ਸੀ, ਪਰ ਮਿਲ ਜੁਲ ਕੇ ਰਹਿੰਦੇ ਸੀ ਅਤੇ ਜੀਵਨ ਦੀ ਤਾਣੀ ਉਣਦੇ ਸੀ। ਵਿਸ਼ਵੀਕਰਨ ਦੇ ਪ੍ਰਭਾਵ ਅਧੀਨ ਜਿਵੇਂ ਜਿਵੇਂ ਘਰ ਪੱਕੇ ਹੁੰਦੇ ਗਏ, ਘਰਾਂ ਦਾ ਆਕਾਰ ਸੀ ਜਿਹੜਾ ਉਹ ਵੀ ਛੋਟਾ ਹੁੰਦਾ ਗਿਆ ਅਤੇ ਲੋਕਾਂ ਅੰਦਰ ਪਿਆਰ ਬਿਲਕੁਲ ਖਤਮ ਹੋ ਗਿਆ। ਸੁੰਗੜਦੇ ਹੋਏ ਇਹ ਛੋਟੇ ਪਰਿਵਾਰਾਂ ਦੇ ਰੂਪ ਵਿੱਚ ਸਾਹਮਣੇ ਆਇਆ। ਪਿੰਡਾਂ ਦੇ ਵਿੱਚ ਆਮ ਤੌਰ 'ਤੇ ਲੋ ਮੁ ਲੋਕ ਮੁੱਖ ਤੌਰ 'ਤੇ ਖੇਤੀਬਾੜੀ ਕਰਦੇ ਸਨ। ਖੇਤੀ ਲਈ ਜੇ ਅਸੀਂ ਸੰਦਾਂ 'ਤੇ ਧਿਆਨ ਮਾਰੀਏ ਤਾਂ ਪਹਿਲੇ ਸਮੇਂ ਵਿੱਚ ਹਲਾਂ ਅਤੇ ਬਲਦਾਂ ਦਾ ਖਾਸ ਮਹੱਤਵ ਸੀ, ਪਰ ਹੁਣ ਇਹਨਾਂ ਦੀ ਜਗ੍ਹਾ ਜਾਂ ਇਹਨਾਂ ਦਾ ਬਦਲ ਟਰੈਕਟਰ ਅਤੇ ਕੰਬਾਈਨਾਂ ਵਿੱਚ ਹੋ ਚੁੱਕਾ ਹੈ। ਖੂਹਾਂ ਦੀ ਥਾਂ ਟਿਊਬਵੈੱਲ ਲੈ ਚੁੱਕੇ ਨੇ। ਜਿੱਥੇ ਹੁਣ ਨਾ ਤਾਂ ਖੂਹਾਂ ਤੋਂ ਭਰਦੀਆਂ ਮੁਟਿਆਰਾਂ ਦਾ ਅਜੀਬ ਦ੍ਰਿਸ਼ ਨਜ਼ਰ ਆਉਂਦਾ, ਉੱਥੇ ਘਰਾਂ ਦੀਆਂ ਕੱਚੀਆਂ ਕੰਧਾਂ ਉੱਤੇ ਬੇਲ ਬੂਟੇ ਪਾ ਕੇ ਸਜਾਵਟ ਕਰਦੀਆਂ ਸੁਆਣੀਆਂ ਦੇ ਹੱਥਾਂ ਵਿਚਲਾ ਸੁਹਜ ਵੀ ਜਿਵੇਂ ਕਿਧਰੇ ਉਡਾਰੀ ਮਾਰ ਗਿਆ ਹੋਵੇ। ਘਰਾਂ ਦੀਆਂ ਸੁਆਣੀਆਂ ਜਿੱਥੇ ਕੱਚੀਆਂ ਕੰਧਾਂ ਉੱਤੇ ਪਾਂਡੋ ਦਾ ਪੋਚਾ ਫੇਰਦੀਆਂ, ਉਸ ਨੂੰ ਵਿਭਿੰਨ ਪ੍ਰਕਾਰ ਦੇ ਮੋਰ, ਤੋਤਿਆਂ, ਬੱਤਕਾਂ, ਫੁੱਲ ਬੂਟਿਆਂ ਦੇ ਚਿੱਤਰਾਂ ਨਾਲ ਸਜੋਦੀਆਂ ਆਪਣੀ ਸੂਖਮ ਕਲਾਕਾਰੀ ਦਾ ਸਬੂਤ ਦਿੰਦੀਆਂ ਸਨ, ਉਹ ਹੁਣ ਜਿਵੇਂ ਵਿਸ਼ਵੀਕਰਨ ਦੇ ਦੈਂਤ ਦੇ ਪੰਜਿਆਂ ਥੱਲੇ ਆ ਕੇ ਆਪਣਾ ਦਮ ਤੋੜਦੀਆਂ ਹੋਈਆਂ ਅਲੋਪਤਾ ਦੇ ਸਿਖਰ 'ਤੇ ਜਾ ਪਹੁੰਚੀਆਂ ਹਨ। ਪਹਿਲਾਂ ਪਿੰਡਾਂ ਵਿੱਚ ਕੁੜੀਆਂ ਅਤੇ ਨੂੰਹਾਂ ਵਿੱਚ ਆਪਣੇ ਵਡੇਰਿਆਂ ਦੇ ਪ੍ਰਤੀ ਇੱਕ ਲੱਜ ਦੀ ਭਾਵਨਾ ਸਮੋਈ ਹੁੰਦੀ ਸੀ। ਕੁਆਰੀਆਂ ਕੁੜੀਆਂ ਆਪਣੇ ਪਿਓ ਦੀ ਅੱਖ ਸ਼ਰਮ ਮੰਨਦੀਆਂ ਅਤੇ ਵਿਆਹੀਆਂ ਪਿੰਡ ਦੀ ਜੂਹ ਵਿੱਚ ਦਾਖਲ ਹੋਣ ਸਮੇਂ ਹੀ ਨਹੀਂ, ਸਗੋਂ ਘਰ ਵਿੱਚ ਵੀ ਆਪਣੇ ਸਹੁਰੇ ਅਤੇ ਜੇਠ ਤੋਂ ਘੁੰਡ ਕੱਢ ਕੇ ਆਪਣੀ ਲਿਆਕਤ ਅਤੇ ਸਮਝਦਾਰੀ ਦਾ ਸਬੂਤ ਦਿੰਦੀਆਂ ਸਨ। ਪਰ ਜੇ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਇਹ ਬਿਲਕੁਲ ਹੀ ਉਲਟ ਹੋ ਚੁੱਕਿਆ ਹੈ ਅਤੇ ਇਹ ਚੀਜ਼ ਅੱਜ ਦੇ ਸਮੇਂ ਵਿੱਚ ਨਜ਼ਰ ਨਹੀਂ ਆਉਂਦੀ। ਇਸੇ ਤਰ੍ਹਾਂ ਜਿੱਥੇ ਪਹਿਲਾਂ ਮੁਟਿਆਰਾਂ ਤ੍ਰਿੰਜਣਾ ਵਿੱਚ ਇਕੱਠੀਆਂ ਹੋ ਕੇ ਚਿੜੀ ਭੰਡਾਰ ਵਿੱਚ ਚੋਪਾ ਪਾਉਂਦੀਆਂ, ਅਰਥਾਤ ਛੋਪਾ ਪਾਉਂਦੀਆਂ ਹੋਈਆਂ ਆਪਣੇ ਚਰਖਿਆਂ ਦੀ ਗੁੱਡੀ ਨਾਲ ਗੁੱਡੀ ਜੋੜ ਕੇ ਆਪਣੀਆਂ ਪੂਣੀਆਂ ਕੱਤਦੀਆਂ, ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ, ਤਾਰਿਆਂ ਦੀ ਛਾਵੇਂ ਚ ਚੰਦ ਦੀ ਚਾਨਣੀ ਵਿੱਚ ਜਨਮ ਅਸ਼ਟਮੀ ਵਾਲੇ ਦਿਨ ਇਸ ਕਰਕੇ ਕੱਤਦੀਆਂ ਕਿ ਇੱਕ ਤਾਂ ਦੀਵੇ ਦੀ ਲੋਅ ਥੱਲੇ ਕੱਤਣਾ ਔਖਾ ਹੁੰਦਾ ਸੀ, ਦੂਜਾ ਦੀਵੇ ਨੂੰ ਚਲਾਉਣ ਲਈ ਤੇਲ 'ਤੇ ਵੀ ਖਰਚ ਕਰਨਾ ਪੈਂਦਾ ਸੀ। ਸੋ ਮੁਟਿਆਰਾਂ ਇੱਕ ਦੂਜੇ ਦੇ ਕੋਠੇ 'ਤੇ ਚੜ੍ਹ ਕੇ ਚੰਦ ਦੀ ਚਾਨਣੀ ਵਿੱਚ ਚਰਖੇ ਕੱਤਣ ਦਾ ਮੁਕਾਬਲਾ ਕਰਦੀਆਂ ਅਤੇ ਮਿਲ ਕੇ ਗੀਤ ਵੀ ਗਾਉਂਦੀਆਂ ਅਤੇ ਆਪਣਾ ਮਨ ਪਰਚਾਵਾ ਕਰਦੀਆਂ ਸੀ। ਕੁੜੀਆਂ ਦਾ ਉਹ ਮੇਲ ਜਿਹੜਾ ਕਿ ਅੱਡਿਆਂ 'ਤੇ ਦਰੀਆਂ ਬੁਣਦਾ ਸੀ ਅਤੇ ਦਰੀਆਂ 'ਤੇ ਵੇਲ ਬੂਟੇ, ਗੁੱਡੇ ਗੁੱਡੀਆਂ, ਮੋਰ, ਤੋਤੇ, ਘੁੱਗੀਆਂ ਪਾਉਂਦਾ, ਨਾਲੇ ਬੁਣਦੀਆਂ, ਚੱਕੀਆਂ ਪੀਂਹਦੀਆਂ, ਛਾਹ ਵੇਲੇ ਦੁੱਧ ਰਿੜਕਦੀਆਂ, ਤੰਦੂਰ ਤਪਾਉਂਦੀਆਂ, ਚੁੱਲ੍ਹੇ ਬਾਲਦੀਆਂ ਸੁਆਣੀਆਂ ਜਿਵੇਂ ਕਿਸੇ ਦੈਂਤ ਨੇ ਨਿਗਲ ਲਈਆਂ ਹੋਣ। ਸਾਡੇ ਪੁਰਾਣੇ ਪੰਜਾਬ ਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਦੀ ਨਜ਼ਰ ਲੱਗ ਗਈ ਹੋਵੇ। ਇਸ ਸੰਬੰਧੀ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਡਾਕਟਰ ਸੁਰਜੀਤ ਪਾਤਰ ਦਾ ਕਥਨ ਸੋਲਾਂ ਆਨੇ ਸੱਚ ਜਾਪਦਾ ਹੈ। ਕਹਿੰਦੇ ਹਨ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਪੰਜਾਬ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੋਵੇ। ਪੰਜਾਬ ਦੇ ਪਿੰਡਾਂ ਦੀ ਰੂਹ ਨੂੰ ਤਾਜ਼ਗੀ ਬਖਸ਼ਣ ਵਾਲੀ ਝਲਕ ਦਾ ਨਜ਼ਾਰਾ ਕਿਧਰੇ ਖੁੱਸ ਗਿਆ ਪ੍ਰਤੀਤ ਹੁੰਦਾ ਹੈ। ਜਿੱਥੇ ਮੁਟਿਆਰਾਂ ਦੇ ਦਿਲਾਂ ਅੰਦਰ ਮੇਲਿਆਂ ਵਿੱਚ ਜਾਣ ਦੀ ਇੱਕ ਰੀਝ ਹੁੰਦੀ ਸੀ, ਉੱਥੇ ਉਹਨਾਂ ਦੇ ਸ਼ੌਂਕ ਬਿਲਕੁਲ ਸਾਦੇ ਪਰ ਰੋਚਕ ਸਨ, ਜਿਵੇਂ ਬਰਫ਼ ਦੇ ਗੋਲੇ, ਜਲੇਬੀਆਂ ਖਾਣ ਦਾ ਸ਼ੌਂਕ, ਪੰਘੂੜਿਆਂ 'ਤੇ ਝੂਟੇ ਲੈਣੇ, ਮੁਟਿਆਰਾਂ ਦੁਆਰਾ ਵੰਗਾਂ ਖਰੀਦਣੀਆਂ। ਜਿਵੇਂ ਪੰਜਾਬੀ ਮੁਟਿਆਰ ਦੀ ਇੱਕ ਗੀਤ ਦੀ ਤੁਕ ਆਮ ਹੀ ਗੁਣਗੁਣਾਈ ਜਾਂਦੀ ਸੀ। ਕੁੜੀ ਕਹਿੰਦੀ ਸੀ, ਮਾਹੀ ਨੇ ਲਿਆ ਕੇ ਮੈਨੂੰ ਦਿੱਤੀਆਂ ਨੇ ਚੂੜੀਆਂ, ਕਹਿੰਦਾ ਏ ਛਣਕਾ ਕੇ ਅੱਜ ਕਰੀਂ ਤੂੰ ਰੀਝਾਂ ਪੂਰੀਆਂ। ਇਸੇ ਤਰ੍ਹਾਂ ਆਵਾਜਾਈ ਦੇ ਸਾਧਨ ਵੀ ਅੱਜ ਨਾਲੋਂ ਬਿਲਕੁਲ ਵੱਖਰੀ ਭਾਂਤ ਦੇ ਹੋਇਆ ਕਰਦੇ ਸੀ। ਪਿੰਡਾਂ ਦੇ ਲੋਕ ਆਮ ਤੌਰ 'ਤੇ ਪਹਿਲਾਂ ਗੱਡਿਆਂ 'ਤੇ, ਊਠਾਂ ਅਤੇ ਬੋਤਿਆਂ 'ਤੇ ਆਉਂਦੇ ਜਾਂਦੇ ਸਨ। ਭੈਣ ਬੜੀ ਹੀ ਬੇਸਬਰੀ ਨਾਲ ਆਪਣੇ ਵੀਰ ਦੇ ਬੋ ਵੀਰ ਦਾ ਉਸਦੇ ਬੋਤੇ ਸਮੇਤ ਇੰਤਜ਼ਾਰ ਕਰਦੀ ਸੀ। ਜਿੱਥੇ ਭੈਣ ਆਪਣੇ ਭਾਈ ਨੂੰ ਘੁੱਟ ਕੇ ਗਲੇ ਮਿਲਦੀ, ਉੱਥੇ ਭਰਾ ਵੀ ਆਪਣੇ ਬੋਤੇ ਨੂੰ ਬਾਅਦ ਵਿੱਚ ਬੰਨ੍ਹਦਾ, ਪਹਿਲਾਂ ਭੈਣ ਨੂੰ ਮੋਹ ਭਰੀਆਂ ਬਾਹਾਂ ਖਿਲਾਰ ਕੇ ਮਿਲਦਾ ਅਤੇ ਆਖਦਾ, ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣ ਫੇਰ ਬੰਨ੍ਹ ਦੂੰ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣ ਫੇਰ ਬੰਨ੍ਹ ਦੂੰ। ਲੋਕ ਬਹੁਤਾ ਸਫ਼ਰ ਆਮ ਤੌਰ 'ਤੇ ਤੁਰ ਕੇ ਹੀ ਤੈਅ ਕਰਦੇ ਸੀ। ਜਦੋਂ ਲੰਮੇਰੀਆਂ ਵਾਟਾਂ ਤੈਅ ਕਰਦੇ ਸਿਆਣੇ ਪਿੰਡਾਂ ਵਿੱਚੋਂ ਦੀ ਹੋਏ ਲੰਘਦੇ ਤਾਂ ਪਿੰਡਾਂ ਦੀਆਂ ਸੁਆਣੀਆਂ ਉਸ ਅਜਨਬੀ ਮੁਸਾਫਰ ਨੂੰ ਨਾ ਕੇਵਲ ਲੱਸੀ ਪੁੱਛਦੀਆਂ, ਸਗੋਂ ਕਈ ਵਾਰ ਤਾਂ ਉਸ ਨੂੰ ਹਾਜ਼ਰੀ ਰੋਟੀ ਪੁੱਛਦੀਆਂ ਉਸ ਨਾਲ ਅਜਿਹੀ ਸਦੀਵੀ ਸਾਂਝ ਪਾ ਲੈਂਦੀਆਂ ਸਨ ਕਿ ਕਿਸੇ ਦੀ ਧੀ ਦਾ ਵਿਆਹ ਹੋਵੇ ਜਾਂ ਪੁੱਤ ਦਾ, ਉਹ ਉਹਨਾਂ ਨਾਲ ਆਪਣਿਆਂ ਵਾਂਗ ਵਰਤਦੀਆਂ। ਪਰ ਇਹ ਆਪਣਾਪਣ ਆਵਾਜਾਈ ਦੇ ਸਾਧਨਾਂ ਦੇ ਵਿਕਾਸ ਨਾਲ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਊਠਾਂ ਅਤੇ ਗੱਡਿਆਂ ਦੀ ਥਾਂ ਸਾਈਕਲ ਨੇ ਲੈ ਲਈ। ਇਹ ਕੁਝ ਕੁ ਲੋਕਾਂ ਦੇ ਘਰਾਂ ਵਿੱਚ ਹੋਇਆ ਕਰਦਾ ਸੀ। ਅੱਜ ਵਿਸ਼ਵੀਕਰਨ ਦੇ ਪ੍ਰਭਾਵ ਅਧੀਨ ਭਾਵੇਂ ਮਨੁੱਖ ਨੇ ਇੰਨਾ ਜ਼ਿਆਦਾ ਤਰੱਕੀ ਕਰ ਲਈ ਹੈ ਕਿ ਰਾਤੋਂ ਰਾਤ ਸੱਤ ਸਮੁੰਦਰਾਂ ਨੂੰ ਪਾਰ ਕਰ ਸਕਦਾ ਹੈ। ਇਸ ਤਰੱਕੀ ਦੇ ਅਧੀਨ ਅੱਜ ਪੂਰਾ ਵਿਸ਼ਵ ਇੱਕ ਪਿੰਡ ਦੀ ਤਰ੍ਹਾਂ ਹੋ ਗਿਆ ਹੈ। ਬੇਸ਼ੱਕ ਅੱਜ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦੇ ਵਿਕਾਸ ਨੇ ਰਸਤਿਆਂ ਦੀਆਂ ਦੂਰੀਆਂ ਤਾਂ ਘਟਾ ਦਿੱਤੀਆਂ ਹਨ, ਪਰ ਸਾਡੇ ਜਾਂ ਇੱਕ ਦੂਜੇ ਦੇ ਦਿਲਾਂ ਵਿਚਲੀਆਂ ਦੂਰੀਆਂ ਓਨੀਆਂ ਹੀ ਵਧਾ ਦਿੱਤੀਆਂ ਨੇ। ਗਰਜ਼ ਤੋਂ ਬਿਨਾਂ ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ। ਇਸ ਸੰਬੰਧੀ ਮੈਨੂੰ ਇੱਥੇ ਇੱਕ ਡਾਕਟਰ ਐਸ ਤਰਸੇਮ ਦਾ ਸ਼ੇਅਰ ਯਾਦ ਆ ਗਿਆ। ਉਹ ਕਹਿੰਦੇ ਸੀ, ਨਾਨਕ ਛੱਕ ਤੇ ਕੀ ਲਾਵੇਂਗਾ, ਪੁੱਛਦੀ ਮਾਂ ਦੀ ਜਾਈ ਜਦ, ਨਾਨਕ ਛੱਕ ਤੇ ਕੀ ਲਾਵੇਂਗਾ, ਪੁੱਛਦੀ ਮਾਂ ਦੀ ਜਾਈ ਜਦ, ਲੱਗਦਾ ਦੰਮਾਂ ਦੇ ਸੰਗ ਬੱਝੇ ਰਿਸ਼ਤੇ ਭੈਣ ਭਰਾਵਾਂ ਦੇ, ਲੱਗਦਾ ਦੰਮਾਂ ਦੇ ਸੰਗ ਬੱਝੇ ਰਿਸ਼ਤੇ ਭੈਣ ਭਰਾਵਾਂ ਦੇ। ਇਸੇ ਤਰ੍ਹਾਂ ਇਸ ਪ੍ਰਭਾਵ ਬਾਰੇ ਮੈਨੂੰ ਇੱਕ ਡਾਕਟਰ ਜੀਤ ਸਿੰਘ ਜੋਸ਼ੀ ਦਾ ਵਿਚਾਰ ਵੀ ਯਾਦ ਆ ਗਿਆ ਕਿ ਉਹ ਕਹਿੰਦੇ ਨੇ ਕਿ ਵਿਸ਼ਵੀਕਰਨ ਵਰਗੇ ਸੰਕਲਪ ਅਸਲ ਵਿੱਚ ਸ਼ਕਤੀਸ਼ਾਲੀ ਦੇਸ਼ਾਂ ਵੱਲੋਂ ਬੋਲਿਆ ਗਿਆ ਇੱਕ ਉਹ ਸੱਭਿਆਚਾਰਕ ਧਾਵਾ ਹੈ, ਜਿਹੜਾ ਤੀਜੀ ਦੁਨੀਆ ਦੇ ਪਛੜੇ ਦੇਸ਼ਾਂ ਦੇ ਕੌਮੀ ਸੱਭਿਆਚਾਰਾਂ ਅਤੇ ਪਰੰਪਰਾਵਾਂ ਲਈ ਇੱਕ ਵੱਡਾ ਖਤਰਾ ਬਣਿਆ ਹੋਇਆ ਹੈ। ਇਹੋ ਕਾਰਨ ਹੈ ਕਿ ਵਰਤਮਾਨ ਸਮੇਂ ਵਿੱਚ ਵਿਸ਼ਵੀਕਰਨ, ਨਿੱਜੀਕਰਨ, ਉਦਾਰੀਕਰਨ ਵਰਗੇ ਦਿਲਕਸ਼ ਪਰ ਖਤਰਨਾਕ ਰੁਝਾਨ ਬਾਰੇ ਸੁਚੇਤ ਰਹਿਣ ਦੀ ਲੋੜ ਹੈ। ਅਜੋਕੇ ਵਿਸ਼ਵੀਕਰਨ ਦੇ ਪ੍ਰਭਾਵ ਨੇ ਪਿੰਡਾਂ ਨੂੰ ਸ਼ਹਿਰਾਂ ਵਿੱਚ ਪਰਿਵਰਤਿਤ ਕਰ ਦਿੱਤਾ ਹੈ। ਪਿੰਡਾਂ ਵਿੱਚ ਖੇਡੀਆਂ ਜਾਂਦੀਆਂ ਖੇਡਾਂ ਵੀ ਅਸੀਂ ਦੇਖੀਏ ਪੂਰੀ ਤਰ੍ਹਾਂ ਅਲੋਪ ਹੋ ਗਈਆਂ ਨੇ। ਪਹਿਲਾਂ ਕੀ ਕੀਤਾ ਜਾਂਦਾ ਸੀ? ਖੋ ਖੋ, ਮਾਂ ਖੇਡ ਕਬੱਡੀ ਘਰਾਂ ਤੋਂ ਬਾਹਰ ਆਮ ਹੀ ਖੇਡੀ ਜਾਂਦੀ ਸੀ। ਅਖਾੜਿਆਂ ਵਿੱਚ ਪਹਿਲਵਾਨ ਘੋਲ ਕਰਦੇ ਅਤੇ ਪੀਪਿਆਂ ਦੇ ਪੀਪੇ ਘਿਓ ਦੇ ਪੀ ਜਾਂਦੇ ਸਨ। ਪਰ ਅੱਜ ਜੋ ਕਿ ਸਮਾਂ ਬਦਲ ਗਿਆ ਹੈ, ਅੱਜ ਵਿਸ਼ਵੀਕਰਨ ਦੇ ਪ੍ਰਭਾਵ ਅਧੀਨ ਟੈਲੀਵਿਜ਼ਨ, ਕੰਪਿਊਟਰ, ਮੋਬਾਇਲ ਅਤੇ ਇੰਟਰਨੈਟ ਨੇ ਇਹ ਪਿੰਡਾਂ ਦੇ ਇਹਨਾਂ ਲੋਕਾਂ ਦੀ ਸੋਚ ਨੂੰ ਇਸ ਕਦਰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਕਿ ਉਹਨਾਂ ਦੀ ਮਾਨਸਿਕਤਾ ਪੂਰੀ ਤਰ੍ਹਾਂ ਖੁੰਡੀ ਜਾ ਚੁੱਕੀ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਸਿਰਫ ਇਨਡੋਰ ਖੇਡਾਂ ਹੀ ਪਸੰਦ ਨੇ। ਘਰਾਂ ਤੋਂ ਬਾਹਰ ਖੇਡੀਆਂ ਜਾਣ ਵਾਲੀਆਂ ਖੇਡਾਂ ਮਨੁੱਖ ਨੂੰ ਸਰੀਰਕ ਤੌਰ 'ਤੇ ਤਕੜਾਈ ਬਖਸ਼ਦੀਆਂ ਨੇ, ਉੱਥੇ ਮਾਨਸਿਕ ਤੌਰ 'ਤੇ ਵੀ ਮਨੁੱਖ ਨੂੰ ਤੰਦਰੁਸਤੀ ਪ੍ਰਦਾਨ ਕਰਦੀਆਂ ਨੇ। ਪਰ ਘਰਾਂ ਵਿੱਚ ਬੰਦ ਹੋ ਕੇ ਖੇਡੀਆਂ ਜਾਣ ਵਾਲੀਆਂ ਖੇਡਾਂ ਨੇ ਨਾ ਕੇਵਲ ਸਾਡੇ ਸਰੀਰਕ ਵਿਕਾਸ ਨੂੰ ਰੋਕਿਆ ਹੈ, ਸਗੋਂ ਹੋ ਰਹੀਆਂ ਖੋਜਾਂ ਦੇ ਅਨੁਸਾਰ ਮੋਬਾਇਲ ਵਰਗੇ ਖਤਰਨਾਕ ਯੰਤਰਾਂ ਦੀ ਲੋੜ ਤੋਂ ਜ਼ਿਆਦਾ ਬ ਵਰਤੋਂ ਨੇ ਬੱਚਿਆਂ ਦੇ ਅੰਦਰ ਮਾਨਸਿਕ ਵਿਗਾੜ ਪੈਦਾ ਕਰ ਦਿੱਤੇ ਨੇ। ਲੋਕ ਰਹਿਣ ਲਈ ਪਹਿਲਾਂ ਦਰਿਆਵਾਂ, ਨਹਿਰਾਂ, ਟੋਭਿਆਂ, ਤਲਾਬਾਂ ਦੇ ਕੰਢੇ ਸਹੀ ਥਾਂ ਸਮਝਦੇ ਸੀ। ਖੂਹ ਨੂੰ ਖਵਾਜਾ ਮੰਨ ਕੇ ਪੂਜਾ ਵੀ ਕੀਤੀ ਜਾਂਦੀ ਸੀ ਅਤੇ ਪਿੰਡ ਵਿੱਚ ਲੋਕਾਂ ਦੇ ਬੈਠਣ ਲਈ ਇੱਕ ਖਾਸ ਥਾਂ ਹੁੰਦੀ ਸੀ, ਜਿਸ ਨੂੰ ਸੱਥ, ਖੁੰਡ ਜਾਂ ਚੌਂਤਰਾ ਕਿਹਾ ਜਾਂਦਾ ਸੀ। ਇਹ ਥਾਂ ਪਿੰਡ ਦੇ ਲੋਕਾਂ ਦੇ ਬੈਠਣ ਲਈ ਇੱਕ ਸਾਂਝੀ ਥਾਂ ਹੁੰਦੀ ਸੀ, ਜਿੱਥੇ ਬੈਠ ਕੇ ਪਿੰਡ ਦੇ ਸਿਆਣੇ ਬਜ਼ੁਰਗ ਵਿਭਿੰਨ ਵਿਸ਼ਿਆਂ 'ਤੇ ਚਰਚਾ ਕਰਦੇ ਸਨ। ਇਸ ਖੁੰਡ ਚਰ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪਹਿਲਾਂ ਖੁੰਡ ਚਰਚਾ ਦਾ ਨਾਂ ਵੀ ਦਿੱਤਾ ਜਾਂਦਾ ਸੀ। ਇਸ ਤੋਂ ਇਲਾਵਾ ਪਿੰਡ ਦੀ ਇੱਕ ਖਾਸ ਆਪਣੀ ਪਛਾਣ ਹੁੰਦੀ ਸੀ, ਉਹ ਸੀ ਗਹਾਰਿਆਂ ਦਾ ਹੋਣਾ। ਆਮ ਤੌਰ 'ਤੇ ਅਖਾਣ ਵੀ ਪ੍ਰਚਲਿਤ ਹੈ ਕਿ ਪਿੰਡ ਤਾਂ ਗਹਾਰਿਆਂ ਤੋਂ ਹੀ ਪਛਾਣਿਆ ਜਾਂਦਾ ਹੈ। ਗਹਾਰੇ ਬਣਾਉਣਾ ਇੱਕ ਖਾਸ ਕਲਾ ਦਾ ਕੰਮ ਸਮਝਿਆ ਜਾਂਦਾ ਸੀ। ਪਿੰਡਾਂ ਵਿੱਚ ਦਾਖਲ ਹੋਣ ਸਮੇਂ ਇੱਕ ਵੱਡਾ ਦਰਵਾਜ਼ਾ ਹੁੰਦਾ ਸੀ। ਉਸ ਦਰਵਾਜ਼ੇ ਥਾਣੀ ਲੰਘ ਕੇ ਪਿੰਡ ਵਿੱਚ ਪ੍ਰਵੇਸ਼ ਕੀਤਾ ਜਾਂਦਾ ਸੀ ਅਤੇ ਲੋਕਾਂ ਦੇ ਘਰ ਖੁੱਲ੍ਹੇ ਅਤੇ ਉਹਨਾਂ ਦੀਆਂ ਲੋੜਾਂ ਦੇ ਅਨੁਕੂਲ ਹੀ ਬਣਾਏ ਜਾਂਦੇ ਸੀ, ਜਿਵੇਂ ਵਿਹੜਾ, ਸਬਾਤ, ਰੌਂਸ ਅਜਿਹੇ ਸ਼ਬਦ।
ਜਿਹੜੇ ਕਿ ਅੱਜ ਦੇ ਪਿੰਡਾਂ ਦੇ ਬੱਚਿਆਂ ਦੇ ਗਿਆਨ ਦੇ ਦਾਇਰੇ ਤੋਂ ਬਿਲਕੁਲ ਬਾਹਰ ਨੇ, ਕਿਉਂਕਿ ਉਹ ਇਹ ਉਹਨਾਂ ਦਾ ਕਸੂਰ ਨਹੀਂ, ਇਸ ਦੇ ਪਿੱਛੇ ਸਾਡਾ ਪੂੰਜੀਵਾਦੀ ਪ੍ਰਬੰਧ ਅਤੇ ਵਿਸ਼ਵੀਕਰਨ ਦਾ ਪ੍ਰਭਾਵ ਕਾਰਜਸ਼ੀਲ ਹੈ। ਅੱਜ ਕੱਲ੍ਹ ਪਿੰਡਾਂ ਦਾ ਮੂੰਹ ਮੁਹਾਂਦਰਾ ਪੂਰੀ ਤਰ੍ਹਾਂ ਬਦਲ ਚੁੱਕਾ ਹੈ। ਸਾਡਾ ਸੱਭਿਆਚਾਰ ਪੂਰੀ ਤਰ੍ਹਾਂ ਬਦਲ ਚੁੱਕਿਆ ਹੈ। ਅੱਜ ਉਹ ਹਰ ਸੁੱਖ ਸਹੂਲਤ ਪਿੰਡਾਂ ਵਿੱਚ ਮੌਜੂਦ ਹੈ, ਜਿਸ ਦਾ ਕਿਸੇ ਵੇਲੇ ਨਾਮੋ ਨਿਸ਼ਾਨ ਵੀ ਨਹੀਂ ਸੀ, ਜਿਵੇਂ ਹਸਪਤਾਲ, ਸਰਕਾਰੀ ਸਕੂਲ, ਅੰਗਰੇਜ਼ੀ ਸਕੂਲ, ਬੈਂਕ, ਡਾਕਖਾਨਾ, ਬਜਾਜੀ ਅਤੇ ਬਸਾਤੀ ਦੀਆਂ ਦੁਕਾਨਾਂ, ਬੂਟ ਚੱਪਲਾਂ, ਫੋਟੋਗ੍ਰਾਫੀ ਦੀਆਂ ਦੁਕਾਨਾਂ, ਦੁੱਧ ਦੀਆਂ ਡਾਇਰੀਆਂ, ਮੋਬਾਈਲਾਂ ਦੀਆਂ ਦੁਕਾਨਾਂ, ਇਹ ਸਭ ਸਹੂਲਤਾਂ ਅੱਜ ਲੋਕਾਂ ਕੋਲ ਮੌਜੂਦ ਨੇ। ਇਹ ਵੀ ਕਿਹਾ ਜਾਂਦਾ ਕਿ ਕਿਸੇ ਵੇਲੇ ਲੋਕਾਂ ਨੂੰ ਆਪਣੀਆਂ ਇਹ ਲੋੜਾਂ ਪੂਰੀਆਂ ਕਰਨ ਲਈ ਸ਼ਹਿਰਾਂ ਵਿੱਚ ਜਾਣਾ ਪੈਂਦਾ ਸੀ, ਪਰ ਅੱਜ ਕੱਲ੍ਹ ਸਭ ਕੁਛ ਬਦਲ ਚੁੱਕਿਆ ਹੈ। ਪਿੰਡਾਂ ਵਿਚਲੇ ਰਿਸ਼ਤੇ ਨਾਤੇ ਪ੍ਰਬੰਧ ਬਿਲਕੁਲ ਬਦਲ ਚੁੱਕੇ ਨੇ। ਪੰਜਾਬੀ ਪਿੰਡਾਂ ਵਿੱਚ ਪਹਿਲਾਂ ਦਿਓਰ ਭਰਜਾਈ ਦਾ ਰਿਸ਼ਤਾ ਬਹੁਤ ਹੀ ਮੋਹ ਅਤੇ ਅਪਣੱਤ ਭਰਿਆ ਹੁੰਦਾ ਸੀ। ਭਾਬੀ ਦਿਓਰ ਨੂੰ ਕੱਚਾ ਦੁੱਧ ਦੇਣ ਤੱਕ ਤਿਆਰ ਰਹਿੰਦੀ ਸੀ, ਪਰ ਜੇਠ ਨੂੰ ਉਹ ਲੱਸੀ ਨਹੀਂ ਦੇਣਾ ਚਾਹੁੰਦੀ ਸੀ। ਅੱਜ ਇਹ ਦਿਓਰ ਜੇਠ ਨਾਲ ਭਰਜਾਈ ਦੇ ਰਿਸ਼ਤਿਆਂ ਵਿਚਲਾ ਆਪਣਾਪਣ ਅਤੇ ਨਿੱਘ ਖਤਮ ਹੋ ਰਿਹਾ ਹੈ। ਨਾ ਕੇਵਲ ਰਿਸ਼ਤੇ, ਸਗੋਂ ਦਿਓਰ ਭਰਜਾਈ, ਸੱਸ ਨੂੰਹ, ਜੀਜਾ ਸਾਲੀ ਦੇ ਰਿਸ਼ਤਿਆਂ ਦੇ ਗੀਤਾਂ ਦੀ ਕੂਕ ਵੀ ਇਸ ਪੱਧਰ 'ਤੇ ਅਲੋਪ ਹੋ ਚੁੱਕੀ ਹੈ ਕਿ ਸਿਰਫ ਕਿਤਾਬਾਂ ਤੱਕ ਹੀ ਅਸੀਂ ਸੀਮਿਤ ਹੋ ਕੇ ਰਹਿ ਚੁੱਕੇ ਹਾਂ। ਸੱਸ ਨੂੰਹ, ਭੈਣ ਵੀਰ ਦੇ ਗੀਤ ਆਮ ਤੌਰ 'ਤੇ ਗਾਏ ਜਾਂਦੇ ਸੀ। ਕਿਹਾ ਜਾਂਦਾ ਸੀ, ਸੱਸੇ ਨੀ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਇਸੇ ਤਰ੍ਹਾਂ ਜਿੱਥੇ ਪਹਿਲਾਂ ਪਿੰਡਾਂ ਦੇ ਵਿੱਚ ਬੱਚਿਆਂ ਵਿੱਚ ਆਪਣੇ ਨਾਨਕੇ ਦਾਦਕੇ ਪ੍ਰਤੀ ਖਾਸ ਲਗਾਓ ਹੁੰਦਾ ਸੀ, ਬੱਚੇ ਹਮੇਸ਼ਾ ਇਹ ਤੁਕ ਗਾਉਂਦੇ ਹੁੰਦੇ ਸੀ ਕਿ ਨਾਨੀ ਕੋਲ ਜਾਵਾਂਗੇ, ਦੁੱਧ ਮਲਾਈਆਂ ਖਾਵਾਂਗੇ ਅਤੇ ਮੋਟੇ ਹੋ ਕੇ ਆਵਾਂਗੇ। ਪਰ ਅੱਜ ਕੱਲ੍ਹ ਬਿਲਕੁਲ ਹੀ ਬੱਚੇ ਨਾਨਕੇ ਘਰ ਨਾਲ ਲਗਾਓ ਨਹੀਂ ਰੱਖਦੇ। ਕਿਸੇ ਵੇਲੇ ਦਾ ਪ੍ਰਸਿੱਧ ਮੁਹਾਵਰਾ ਕਿ ਨਾਨੀ ਚੇਤੇ ਆ ਜਾਣੀ ਪੂਰੀ ਤਰ੍ਹਾਂ ਉਸਦੇ ਉਹਨਾਂ ਦੇ ਗਿਆਨ ਕੋਸ਼ ਵਿੱਚੋਂ ਗਾਇਬ ਹੈ। ਕਿਹਾ ਜਾਂਦਾ ਹੈ ਕਿ ਮੁਸੀਬਤ ਦੇ ਵੇਲੇ ਅਸੀਂ ਆਪਣੀ ਮਾਂ ਨੂੰ ਯਾਦ ਕਰਦੇ ਹਾਂ, ਪਰ ਜਦੋਂ ਬਹੁਤ ਗੰਭੀਰ ਸਮੱਸਿਆ ਹੁੰਦੀ ਹੈ, ਮੁਸੀਬਤ ਬਹੁਤ ਗੰਭੀਰ ਹੁੰਦੀ ਹੈ, ਤਾਂ ਉਸ ਸਮੇਂ ਸਾਨੂੰ ਮਾਂ ਦੀ ਮਾਂ ਅਰਥਾਤ ਨਾਨੀ ਯਾਦ ਆਉਂਦੀ ਹੈ, ਅਰਥਾਤ ਅਸੀਂ ਨਾਨੀ ਜੀ ਨੂੰ ਯਾਦ ਕਰਦੇ ਹਾਂ ਆਪਣੇ। ਇਸ ਮੁਹਾਵਰੇ ਇਹ ਮੁਹਾਵਰੇ ਵੀ ਸਾਡੇ ਰਿਸ਼ਤਾ ਨਾਤਾ ਪ੍ਰਬੰਧ ਵਿੱਚੋਂ ਹੀ ਹੋਂਦ ਵਿੱਚ ਆਏ ਨੇ। ਅਸੀਂ ਕਹਿ ਦਿੰਦੇ ਹਾਂ ਕਿ ਨਾਨੀ ਚੇਤੇ ਆਉਣੀ, ਤਾਂ ਇਸ ਦਾ ਸੰਬੰਧ ਵੀ ਸਾਡੀਆਂ ਸਮੱਸਿਆਵਾਂ ਦੇ ਨਾਲ ਹੀ ਹੈ। ਪੰਜਾਬੀਆਂ ਦੇ ਅੱਜ ਦੇ ਖਾਣ ਪੀਣ ਵਿੱਚ ਪਹਿਲਾਂ ਨਾਲੋਂ ਕਾਫੀ ਅੰਤਰ ਆ ਚੁੱਕਿਆ। ਪਹਿਲੇ ਸਮਿਆਂ ਦੇ ਵਿੱਚ ਪਿੰਡਾਂ ਵਿੱਚ ਲੋਕ ਸਰਦੀਆਂ ਵਿੱਚ ਮੱਕੀ ਬਾਜਰੇ ਦੀ ਰੋਟੀ, ਸਾਗ, ਮੋਠ ਬਾਜਰੇ ਦੀ ਖਿਚੜੀ ਬਹੁਤ ਸ਼ੌਂਕ ਨਾਲ ਖਾਂਦੇ ਸੀ। ਗਰਮੀਆਂ ਵਿੱਚ ਦਲੀਆ, ਭੁੱਜੇ ਜੌਆਂ ਦੇ ਬਣਾਏ ਪਕਵਾਨ, ਜਿਸ ਨੂੰ ਸੱਤੂ ਕਿਹਾ ਜਾਂਦਾ ਸੀ, ਵਿੱਚ ਮਿੱਠਾ ਰਲਾ ਕੇ ਵਰਤੇ ਜਾਂਦੇ ਸਨ। ਵਿਆਹ ਸ਼ਾਦੀਆਂ, ਤਿੱਥ ਤਿਉਹਾਰਾਂ 'ਤੇ ਆਮ ਤੌਰ 'ਤੇ ਕੜਾਹ ਪ੍ਰਸ਼ਾਦ, ਖੀਰ ਪੂੜੇ, ਗੁਲਗੁਲੇ, ਲੱਡੂਆਂ ਆਦਿ ਦਾ ਖਾਸ ਦਬਦਬਾ ਹੁੰਦਾ ਸੀ। ਆਮ ਘਰਾਂ ਵਿੱਚ ਰੋਟੀ ਖਾਣ ਤੋਂ ਬਾਅਦ ਗੁੜ ਨੂੰ ਸਵੀਟ ਡਿਸ਼ ਦੀ ਤਰ੍ਹਾਂ ਹੀ ਲਿਆ ਜਾਂਦਾ ਸੀ। ਇਸ ਤੋਂ ਇਲਾਵਾ ਮੱਕੀ ਦੀਆਂ ਛੱਲੀਆਂ, ਛੋਲਿਆਂ ਦੀਆਂ ਹੋਲਾਂ, ਕਣਕ ਦੇ ਮਰੂੰਡੇ ਲੋਕਾਂ ਦੇ ਮਨਪਸੰਦ ਆਹਾਰ ਹੁੰਦੇ ਸੀ। ਪਰ ਸਮੇਂ ਦੇ ਨਾਲ ਨਾਲ ਪਿੰਡਾਂ ਦੇ ਲੋਕ, ਉਹਨਾਂ ਦੇ ਖਾਣ ਪੀਣ ਦਾ ਮੁਹਾਂਦਰਾ ਬਿਲਕੁਲ ਬਦਲ ਚੁੱਕਿਆ ਹੈ। ਅੱਜ ਕੱਲ੍ਹ ਲੋਕ ਫਾਸਟ ਫੂਡ ਨੂੰ ਅਹਿਮੀਅਤ ਦਿੰਦੇ ਹਨ, ਜਿਸ ਵਿੱਚ ਆਮ ਤੌਰ 'ਤੇ ਬਰਗਰ, ਪੀਜ਼ੇ, ਹੋਟ ਡੋਗ ਅਤੇ ਮੋਮੋਜ਼ ਆ ਜਾਂਦੇ ਨੇ। ਇਸ ਦੇ ਨਾਲ ਹੀ ਵਿਆਹ ਸ਼ਾਦੀਆਂ ਦੇ ਮੌਕੇ ਵੀ ਅੱਜ ਕੱਲ੍ਹ ਕਈ ਤਰ੍ਹਾਂ ਦੀਆਂ ਸਬਜ਼ੀਆਂ, ਚਾਵਲ, ਨਾਨ, ਕਈ ਤਰ੍ਹਾਂ ਦੇ ਸਲਾਦ, ਪੂਰੀਆਂ ਅਤੇ ਅਚਾਰਾਂ ਨੇ ਆਪਣੀ ਥਾਂ ਮੱਲ ਲਈ ਹੈ। ਮਿੱਠੇ ਵਿੱਚ ਬਹੁਤ ਤਰ੍ਹਾਂ ਦੀਆਂ ਆਈਸਕ੍ਰੀਮਾਂ ਖਾਧੀਆਂ ਜਾਂਦੀਆਂ ਨੇ। ਕੇਵਲ ਖਾਣ ਲਈ ਹੀ ਨਹੀਂ, ਸਗੋਂ ਖਾਣ ਪੀਣ ਦੇ ਢੰਗ ਤਰੀਕੇ ਨੇ ਜਿਹੜੇ, ਉਹ ਵੀ ਪੂਰੀ ਤਰ੍ਹਾਂ ਬਦਲ ਚੁੱਕੇ ਨੇ। ਪਿੰਡਾਂ ਵਿੱਚ ਜਿੱਥੇ ਲੋਕ ਪਹਿਲਾਂ ਵਿਆਹ ਸ਼ਾਦੀਆਂ ਵਿੱਚ ਭੁੰਜੇ ਦਰੀਆਂ ਜਾਂ ਟਾਟਾਂ 'ਤੇ ਬੈਠ ਕੇ ਪੱਤਲਾਂ ਵਿੱਚ ਭੋਜਨ ਕਰਦੇ ਸੀ, ਉੱਥੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਟੇਬਲਾਂ 'ਤੇ ਸਜਿਆ ਹੋਇਆ ਖਾਣਾ ਖੜ੍ਹੇ ਹੋ ਕੇ ਖਾਧਾ ਜਾਂਦਾ ਅਤੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵੀ ਲੋਕ ਡਾਈਨਿੰਗ ਟੇਬਲ 'ਤੇ ਬੈਠ ਕੇ ਖਾਣ ਨੂੰ ਤਰਜੀਹ ਦਿੰਦੇ ਨੇ। ਪਹਿਲੇ ਸਮੇਂ ਵਿੱਚ ਪਿੰਡਾਂ ਦੇ ਲੋਕਾਂ ਅੰਦਰ ਚੰਗਾ ਖਾਣ ਅਤੇ ਹੰਢਾਉਣ ਦੀ ਰੁਚੀ ਹੁੰਦੀ ਸੀ। ਭੂਗੋਲਿਕ ਹਾਲਤਾਂ ਨੂੰ ਦੇਖਦਿਆਂ ਇਸ ਚੀਜ਼ ਦਾ ਵੀ ਪਤਾ ਲੱਗਦਾ ਕਿ ਕਿਸ ਪ੍ਰਕਾਰ ਪੰਜਾਬ ਦੇ ਲੋਕਾਂ ਨੂੰ ਸ਼ੁਰੂ ਤੋਂ ਹੀ ਪੰਜਾਬ ਦੇ ਪ੍ਰਵੇਸ਼ ਦੁਆਰ ਹੋਣ ਕਰਕੇ ਹਮਲਾਵਰਾਂ ਦਾ ਸਾਹਮਣਾ ਕਰਨਾ ਪਿਆ। ਅਹਿਮਦ ਸ਼ਾਹ ਅਬਦਾਲੀ ਵਰਗੇ ਹਮਲਾਵਰ ਜਦੋਂ ਹਮਲਾ ਕਰਦੇ ਤਾਂ ਲੋਕਾਂ ਕੋਲ ਜੋ ਕੁਝ ਵੀ ਹੁੰਦਾ, ਉਹ ਲੁੱਟ ਕੇ ਲੈ ਜਾਂਦੇ ਸੀ। ਸੋ ਲੋਕਾਂ ਦੇ ਵਿੱਚ ਇੱਕ ਸੋਚ ਪ੍ਰਧਾਨ ਇਹ ਕਰ ਗਈ ਸੀ ਕਿ ਅਸੀਂ ਜੋ ਕੁਝ ਅਸੀਂ ਖਾ ਲਿਆ ਅਤੇ ਹੰਢਾ ਲਿਆ, ਉਹੀ ਆਪਣਾ ਹੈ, ਨਹੀਂ ਬਾਕੀ ਤਾਂ ਸਾਰਾ ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਲੈ ਜਾਣਾ ਹੈ। ਸੋ ਇਹ ਬਿਰਤੀ ਪੰਜਾਬੀ ਪਿੰਡਾਂ ਦੇ ਲੋਕਾਂ ਨੂੰ ਵਿਰਸੇ ਵਿੱਚ ਮਿਲੀ ਸੀ। ਸੋ ਇਹ ਕਿਹਾ ਜਾਂਦਾ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ ਅਤੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਜਿੱਥੇ ਪੰਜਾਬੀ ਪਹਿਲਾਂ ਮਾਣ, ਇੱਜ਼ਤ ਅਤੇ ਮਟਕ ਨਾਲ ਜਿਉਂਦਾ ਸੀ, ਉੱਥੇ ਹੁਣ ਉਹ ਜਾਇਦਾਦ ਬਣਾਉਣ ਦੀ ਰੁਚੀ ਵਿੱਚ ਉਸਦੇ ਅੰਦਰ ਪ੍ਰਬਲ ਹੋ ਗਈ। ਕਿਹਾ ਜਾਂਦਾ ਸੀ ਕਿ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮਟਕ ਦੇ ਨਾਲ। ਅਜੋਕੇ ਦੌਰ ਵਿੱਚ ਪੂੰਜੀ ਦੀ ਆਮਦ ਕਰਕੇ ਜੋ ਪਰਿਵਰਤਨ ਆ ਰਿਹਾ ਉਹ ਅਸੀਂ ਸਾਰੇ ਦੇਖ ਹੀ ਰਹੇ ਹਾਂ। ਜਿੱਥੇ ਪੰਜਾਬੀ ਪਿੰਡਾਂ ਦੇ ਲੋਕ ਪਹਿਲਾਂ ਸੂਤੀ ਖੱਦਰ ਦੇ ਕੱਪੜੇ ਪਹਿਨਦੇ ਸੀ, ਮੁਟਿਆਰਾਂ ਲੰਮੀ ਸੂਤੀ ਕੁੜਤੀਆਂ, ਘੱਗਰੇ, ਫੁਲਕਾਰੀ ਪਹਿਨਦੀਆਂ, ਉੱਥੇ ਮਰਦ ਧੋਤੀ ਅਤੇ ਕੁੜਤਾ ਪਹਿਨਦੇ ਸਨ। ਹੌਲੀ ਹੌਲੀ ਲੱਠਾ, ਕਰੇਪ, ਪਾਪਲੀਨ, ਟੈਰੀਕੋਟ, ਸਿਲਕ ਆਦਿ ਆ ਗਏ ਲੋਕਾਂ ਦੀ ਵਰਤੋਂ ਦੇ ਵਿੱਚ। ਪਰ ਜਿਵੇਂ ਜਿਵੇਂ ਪਹਿਰਾਵਾ ਪੱਛਮੀ ਪ੍ਰਭਾਵ ਦੀ ਮਾਰ ਹੇਠ ਆਇਆ, ਕੁੜੀਆਂ ਅਤੇ ਮੁੰਡਿਆਂ ਵਿੱਚ ਇੱਕ ਦੂਜੇ ਤੋਂ ਵੱਧ ਕੇ ਫੈਸ਼ਨ ਦਾ ਜਿਵੇਂ ਐਂ ਲੱਗਦਾ ਸੀ ਕਿ ਮੁਕਾਬਲਾ ਹੀ ਚੱਲ ਪਿਆ ਹੋਵੇ। ਵਿਦੇਸ਼ੀ ਪਹਿਰਾਵੇ ਨੂੰ ਤਰਜੀਹ ਦਿੱਤੀ ਜਾਣ ਲੱਗ ਪਈ। ਕੁੜੀਆਂ ਵਿੱਚ ਜੀਨ, ਟੋਪ, ਤੰਗ ਪਜਾਮੀ, ਔਰਤਾਂ ਵਿੱਚ ਸਾੜੀ, ਮਰਦਾਂ ਵਿੱਚ ਸ਼ਰਟ, ਟੀ ਸ਼ਰਟ ਅਤੇ ਕੋਟ ਪੈਂਟਾਂ ਨੂੰ ਤਰਜੀਹ ਦਿੱਤੀ ਜਾਣ ਲੱਗ ਪਈ। ਸਾਡੀ ਪੁਰਾਤਨ ਘੱਗਰਾ ਅਤੇ ਸੂਤੀ ਕੱਪੜਾ ਪਹਿਨਣ ਦੀ ਰੀਤ ਨੂੰ ਜਿਵੇਂ ਪੱਛਮੀ ਪਹਿਰਾਵੇ ਨੇ ਨਿਗਲ ਹੀ ਲਿਆ ਹੋਵੇ, ਅਜਿਹੀ ਢਾਹ ਲਾਈ ਹੈ ਕਿ ਇਸ ਨੂੰ ਅਲੋਪ ਕਰ ਦਿੱਤਾ। ਪਹਿਰਾਵੇ ਦੇ ਨਾਲ ਨਾਲ ਜੇ ਅਸੀਂ ਗਹਿਣਿਆਂ ਦੀ ਗੱਲ ਕਰੀਏ ਤਾਂ ਪਹਿਲਾਂ ਔਰਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਗਹਿਣੇ ਪਹਿਨਦੀਆਂ ਸੀ। ਇਸ ਵਿੱਚ ਸੱਗੀ ਫੁੱਲ, ਚੌਂਕ ਚੰਦ, ਸ਼ਿੰਗਾਰ ਪੱਟੀ, ਟਿੱਕਾ, ਲੋਟਣ, ਤੁੰਗਲ, ਪਿੱਪਲ ਪੱਤੀਆਂ, ਬੁਜਲੀਆਂ, ਟੋਪਸ, ਕੰਡੀ, ਝੁਮਕੇ, ਰੇਲਾਂ, ਬਹਾਦਰੀਆਂ, ਡੰਡੀਆਂ ਆਦਿ ਸਿਰ ਅਤੇ ਕੰਨ ਦੇ ਗਹਿਣੇ ਹਨ। ਨੱਕ ਵਿੱਚ ਲੌਂਗ, ਕੋਕਾ, ਮੱਛਲੀ, ਨੁੱਕਰਾਂ ਅਤੇ ਮੇਖ ਆਦਿ ਪਹਿਨੇ ਜਾਂਦੇ ਸਨ। ਗਲੇ ਵਿੱਚ ਗਾਨੀ, ਗੁਲੂਬੰਦ, ਮਾਲਾ, ਕੰਠੀ, ਮਟਰ ਮਾਲਾ ਅਤੇ ਗਰਦਨ ਤੋਂ ਹੇਠਾਂ ਛਾਤੀ ਦੇ ਉਭਾਰਾਂ 'ਤੇ ਲਟਕਣ ਵਾਲੇ ਗਹਿਣੇ ਜਿਵੇਂ ਤੱਗਾ, ਇਨਾਮ, ਹਮੇਲ, ਹੌਲ ਦਿਲੀ, ਲੋਕਟ, ਪੈਂਡਲ, ਬੁਗਤੀਆਂ ਅਤੇ ਰਾਣੀ ਹਾਰ, ਇਹਨਾਂ ਸਾਰੀਆਂ ਚੀਜ਼ਾਂ ਦਾ ਰੁਝਾਨ ਆਮ ਸੀ। ਬਾਹਾਂ 'ਤੇ ਗੁੱਟ ਲਈ ਚੂੜੀਆਂ, ਗਜਰੇ, ਗੁੱਖੜੂ, ਕੰਗਣ, ਘੜੀ, ਬਾਂਕਾਂ ਆਦਿ ਪ੍ਰਚਲਿਤ ਸਨ। ਜਿੱਥੇ ਚੂੜਾ ਸੁਹਾਗ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ, ਉੱਥੇ ਹੱਥਾਂ ਦੀਆਂ ਉਂਗਲਾਂ ਵਿੱਚ ਛਾਂਪਾਂ, ਛੱਲੇ, ਕਲੀਚੜੀਆਂ ਅਤੇ ਪੈਰਾਂ ਵਿੱਚ ਬਿਛੂਏ, ਗੁੱਠੜੇ ਆਦਿ ਪਹਿਨਣ ਦਾ ਰਿਵਾਜ ਹੁੰਦਾ ਸੀ। ਪਰ ਵਰਤਮਾਨ ਸਮੇਂ ਵਿੱਚ ਲੋਕਾਂ ਦੇ ਗਹਿਣੇ ਪੁਰਾਤਨ ਨਾਲੋਂ ਬਿਲਕੁਲ ਹੀ ਬਦਲ ਗਏ ਨੇ। ਆਧੁਨਿਕ ਬਣਾਉਟੀ ਚੀਜ਼ਾਂ ਦੀ ਚਮਕ ਦਮਕ ਦੀ ਆਮਦਨ ਆਮਦ ਨੇ ਪੁਰਾਤਨ ਸੱਭਿਆਚਾਰ ਨਾਲ ਜੁੜੇ ਹਰ ਮਨੁੱਖ ਨੂੰ ਜਿਵੇਂ ਆਪਣੀ ਲਪੇਟ ਵਿੱਚ ਲੈ ਲਿਆ ਹੋਵੇ। ਜਿੱਥੇ ਪੁਰਾਤਨ ਪਹਿਰਾਵਾ, ਗਹਿਣੇ ਸਿਰਫ ਨੌਜਵਾਨ ਮੇਲਿਆਂ ਵਿੱਚ ਗਿੱਧਾ ਪਾਉਂਦੀਆਂ ਮੁਟਿਆਰਾਂ ਅਤੇ ਭੰਗੜਾ ਪਾਉਂਦੇ ਨੌਜਵਾਨਾਂ ਦੁਆਰਾ ਹੀ ਪਹਿਨੇ ਦੇਖੇ ਜਾ ਸਕਦੇ ਹਨ। ਇਸ ਤਰ੍ਹਾਂ ਲੱਗਦਾ ਹੈ ਕਿ ਆਮ ਜੀਵਨ ਵਿੱਚ ਤਾਂ ਹੁਣ ਇਹਨਾਂ ਦੀ ਵਰਤੋਂ ਬਿਲਕੁਲ ਹੀ ਖਤਮ ਹੋ ਗਈ ਹੈ। ਅੱਜ ਕੱਲ੍ਹ ਤਾਂ ਲੋਕਾਂ ਨੇ ਵਿਆਹਾਂ ਦੇ ਵਿੱਚ ਬਿਲਕੁਲ ਹੀ ਆਰਟੀਫਿਸ਼ਲ ਜਵੈਲਰੀ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਸਾਡੇ ਪੰਜਾਬੀ ਸੱਭਿਆਚਾਰ ਦਾ ਮੁਹਾਂਦਰਾ, ਮੂੰਹ ਮੁਹਾਂਦਰਾ ਬਿਲਕੁਲ ਬਦਲ ਚੁੱਕਿਆ ਹੈ। ਜੋ ਪੁਰਾਣੇ ਸਮਿਆਂ ਵਿੱਚ ਹੁੰਦਾ ਸੀ, ਅੱਜ ਉਹ ਨਹੀਂ ਹੈ। ਬਹੁਤ ਸਾਰੇ ਅਜਿਹੇ ਸ਼ਬਦ ਨੇ ਜੋ ਪਹਿਲਾਂ ਬੜੇ ਚੰਗੇ ਹੁੰਦੇ ਸੀ, ਬੜੇ ਵਧੀਆ ਲੱਗਦੇ ਸੀ, ਪਰ ਅੱਜ ਦੇ ਸਮੇਂ ਵਿੱਚ ਲੋਕਾਂ ਦੇ ਸ਼ਬਦਕੋਸ਼ 'ਚੋਂ ਗਾਇਬ ਹੋ ਚੁੱਕੇ ਨੇ। ਇਸੇ ਕਰਕੇ ਬੱਚਿਆਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਜਾਣਕਾਰੀ ਜਿਹੜੀ ਉਹ ਬਹੁਤ ਘੱਟ ਹੈ। ਸੋ ਅਗਰ ਤੁਹਾਨੂੰ ਇਹ ਪੰਜਾਬੀ ਸੱਭਿਆਚਾਰ ਬਾਰੇ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਅਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਮੇਰੀ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਹੋਰ ਵੀਡੀਓ ਦੀ ਜਿਹੜੀ ਜਾਣਕਾਰੀ ਉਹ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।